ਪ੍ਰਸ਼ਾਸਨ ਚੁਣਾਵ ਆਯੋਗ ਦੇ ਨਿਯਮਾਂ ਦਾ ਪਾਲਣ ਕਰੇ ਔਰ ਜਿਹੜੇ ਸਰਕਾਰੀ ਦੁਕਾਨਾਂ ਤੇ ਝੰਡੇ ਲੱਗੇ ਨੇ, ਸਰਕਾਰੀ ਖੰਭਿਆਂ ਤੇ ਜਿਹੜੇ ਹੋਰਡਿੰਗ ਲੱਗੇ ਨੇ, ਇਹਨਾਂ ਨੂੰ ਫੌਰੀ ਤੌਰ ਤੇ ਉਤਾਰੇ।
ਇਹਨਾਂ ਨੂੰ ਕਹਿ ਦੋ ਬੰਦਿਆਂ ਦੇ ਪੁੱਤ ਬਣ ਜਾਣ ਤੇ ਬਣਾ ਆਂਦਾ ਵਾ।
ਇਹ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਬੀਜੇਪੀ ਵਾਲਿਆਂ ਕੋਲੋਂ, ਔਰ ਇਸ ਕਰਕੇ ਇਹ ਆਪਣੇ ਚੀਫ ਹੱਥਕੰਡਿਆਂ ਤੇ ਆ ਚੁੱਕੇ।
ਅਸੀਂ ਡਰਨ ਵਾਲਿਆਂ ਚੋਂ ਨਹੀਂ ਆ, ਭਾਵੇਂ ਆਪਣੀਆਂ ਧੌਣਾਂ ਗਰਦਨਾਂ ਕਢਾ।
ਕਿਸੇ ਸ਼ਹਿਰ ਵਾਸੀ ਨੇ ਅਗਰ
ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ। ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਕਰਤੱਵ ਕੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣਾ, ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਨਾ ਜ਼ਮੀਨੀ ਸਤਰ ਤੇ। ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਚੁਣਾਵ ਆਯੋਗ ਸਾਫ਼ ਸਾਫ਼ ਕਹਿੰਦਾ ਹੈ ਕਿ ਕਰਾਸ ਝੰਡੀਆਂ ਨਹੀਂ ਲੱਗ ਸਕਦੀਆਂ, ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾਂ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਖੰਭਿਆਂ ਤੇ ਹੋਰਡਿੰਗ ਨਹੀਂ ਲੱਗ ਸਕਦੇ। ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨ੍ਹਾ ਹੋਇਆ ਪਿਆ, ਇਸ ਕਰਕੇ ਮੈਨੂੰ ਆਉਣਾ ਪਿਆ। ਇਹ ਨਹੀਂ ਹੋ ਸਕਦਾ ਕੇਜਰੀਵਾਲ ਲਈ ਨਿਯਮ ਹੋਰ ਹੋਣ ਤੇ ਬੀਜੇਪੀ ਲਈ ਨਿਯਮ ਹੋਰ ਹੋਣ। ਅਸੀਂ ਅਗਰ ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਦੇ ਹਾਂ ਤੇ ਕਿਆ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ? ਇਹ ਸਾਡੇ ਨਾਲ ਗੁੰਡਾਗਰਦੀ ਕਰਨਗੇ, ਨਾਅਰੇ ਲਗਾਉਣਗੇ, ਕਾਨੂੰਨੀ ਗੱਲ ਕਰਨ ਸਕਦੇ।
ਰੋਡ ਸ਼ੋਅ ਦਾ ਵਿਰੋਧ ਵੀ ਕਰੋ ਕੇਜਰੀਵਾਲ ਦਾ।
ਇਹ ਗੱਲ ਮੇਰੀ ਗੱਲ ਸਮਝਣਾ, ਸਾਡਾ ਵਿਸ਼ਵਾਸ ਹੈ ਕਿ ਲੋਕਤੰਤਰ ਦੇ ਅੰਦਰ ਹਰ ਵਿਅਕਤੀ ਨੂੰ ਆਪਣੀ ਗੱਲਬਾਤ ਕਹਿਣ ਦਾ ਅਧਿਕਾਰ ਹੈ, ਲੇਕਿਨ ਕਿਸੇ ਨੂੰ ਵੀ ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਨਾ ਕਰ, ਕਰਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ।
ਇਸ ਦੀ ਕੰਪਲੇਂਟ ਵੀ ਕੀਤੀ ਜਾਏਗੀ ਬੀਜੇਪੀ ਵੱਲੋਂ।
ਮੈਂ ਕੰਪਲੇਨ ਕਰ ਚੁੱਕਿਆ ਆਲਰੇਡੀ ਜੀ। ਸਵੇਰੇ ਸੱਤ ਵਜੇ ਡੀਸੀ PATHANKOT, ਡੀਸੀ ਗੁਰਦਾਸਪੁਰ ਸਭ ਨੂੰ ਕੰਪਲੇਨ ਕੱਲ ਚੱਲ ਚਲੀ ਗਈ ਹੈ। ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਚਲੀ ਗਈ ਹੈ, ਅਬਜ਼ਰਵਰ ਨੂੰ ਕੰਪਲੇਨ ਚਲੀ ਗਈ ਹੈ, ਲੇਕਿਨ ਉਹਨਾਂ ਦੇ ਜਿਹੜੇ ਨਗਰ ਨਿਗਮ ਹੈ ਉਹਨਾਂ ਦੇ ਕੰਟਰੋਲ 'ਚ ਹੀ ਨਹੀਂ ਪਤਾ। ਪ੍ਰਸ਼ਾਸਨ ਚੁਣਾਵ ਆਯੋਗ ਦੇ ਨਿਯਮਾਂ ਦਾ ਪਾਲਣ ਕਰੇ ਔਰ ਜਿਹੜੇ ਸਰਕਾਰੀ ਦੁਕਾਨਾਂ ਤੇ ਝੰਡੇ ਲੱਗੇ ਨੇ, ਸਰਕਾਰੀ ਖੰਭਿਆਂ ਤੇ ਜਿਹੜੇ ਹੋਰਡਿੰਗ ਲੱਗੇ ਨੇ, ਇਹਨਾਂ ਨੂੰ ਫੌਰੀ ਤੌਰ ਤੇ ਉਤਾਰੇ। ਦੋਹਰੇ ਮਾਪਦੰਡ ਨਹੀਂ, ਜਿੰਦੇ ਲੋਕ ਰਹਿੰਦੇ ਇੱਥੇ।
ਕੋਈ ਬੋਰਡ ਲੈ ਕੇ ਵੀ ਗਏ ਨੇ ਅਹ, ਵਾਪਸ ਜੀ?
ਮੈਨੂੰ ਪਤਾ ਲੱਗਾ ਚੋਰੀ ਕਰ ਲਿਆ ਆਮ ਆਦਮੀ ਪਾਰਟੀ ਕੇ ਫੇਰ ਕੁੱਟੇ ਦੇਖਦੇ ਉਹਨਾਂ ਨੇ।
ਇਹਨਾਂ ਨੂੰ ਕਹਿ ਦੋ ਬੰਦਿਆਂ ਦੇ ਪੁੱਤ ਬਣ ਜਾਣ ਤੇ ਬਣਾ ਆਂਦਾ ਵਾ।
ਇਹ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਬੀਜੇਪੀ ਵਾਲਿਆਂ ਕੋਲੋਂ, ਔਰ ਇਸ ਕਰਕੇ ਇਹ ਆਪਣੇ ਚੀਫ ਹੱਥਕੰਡਿਆਂ ਤੇ ਆ ਚੁੱਕੇ।
ਅਸੀਂ ਡਰਨ ਵਾਲਿਆਂ ਚੋਂ ਨਹੀਂ ਆ, ਭਾਵੇਂ ਆਪਣੀਆਂ ਧੌਣਾਂ ਗਰਦਨਾਂ ਕਢਾ ਦਈਏ।
ਕਿਸੇ ਸ਼ਹਿਰ ਵਾਸੀ ਨੇ ਅਗਰ ਕਿਸੇ ਸ਼ਹਿਰ ਵਾਸੀ ਨੇ ਕੋਈ ਕੰਪਲੇਂਟ ਕੀਤੀ ਹੈ ਤੇ ਫਿਰ ਅਸੀਂ ਇਸ ਗੱਲ ਤੇ ਸੁਣਾਂਗੇ।
ਇਹ ਪ੍ਰੋਗਰਾਮ ਖਰਾਬ ਕਰਨ ਆ ਗਏ ਆ।
ਸਾਰੇ ਸ਼ਹਿਰ ਵਾਸਤੇ ਤਿਆਰ।
ਇਹ ਚਾਰ ਅਸ਼ਵਨੀ ਸ਼ਰਮਾ ਦਾ ਬੇੜਾ। ਇਹ ਲੋਕਤੰਤਰ ਦੀ ਹੱਤਿਆ।
ਪ੍ਰਸ਼ਾਸਨ ਚੁਣਾਵ ਆਯੋਗ ਦੇ ਨਿਯਮਾਂ ਦਾ ਪਾਲਣ ਕਰੇ ਔਰ ਜਿਹੜੇ ਸਰਕਾਰੀ ਦੁਕਾਨਾਂ ਤੇ ਝੰਡੇ ਲੱਗੇ ਨੇ, ਸਰਕਾਰੀ ਖੰਭਿਆਂ ਤੇ ਜਿਹੜੇ ਹੋਰਡਿੰਗ ਲੱਗੇ ਨੇ, ਇਹਨਾਂ ਨੂੰ ਫੌਰੀ ਤੌਰ ਤੇ ਉਤਾਰੇ।
ਉਹਨਾਂ ਨੂੰ ਕਹਿ ਦੋ ਬੰਦਿਆਂ ਦੇ ਪੁੱਤ ਬਣ ਜਾਣ ਤੇ ਬਣਾਉਂਦਾ ਵਾ।
ਇਹ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਬੀਜੇਪੀ ਵਾਲਿਆਂ ਕੋਲੋਂ ਔਰ ਇਸ ਕਰਕੇ ਇਹ ਆਪਣੇ ਚੀਪ ਹੱਥਕੰਡਿਆਂ ਤੇ ਆ ਚੁੱਕੇ।
ਅਸੀਂ ਡਰਨ ਵਾਲਿਆਂ ਚੋਂ ਨਹੀਂ ਆ, ਭਾਵੇਂ ਆਪਣੀਆਂ ਧੌਣਾਂ ਗਰਦਨਾਂ ਕਢਾ।
ਕਿਸੇ ਸ਼ਹਿਰ ਵਾਸੀ ਨੇ ਅਗਰ
ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ। ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਕਰਤੱਵ ਕੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣਾ, ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਨਾ ਜ਼ਮੀਨੀ ਸਤਰ ਤੇ। ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਚੁਣਾਵ ਆਯੋਗ ਸਾਫ਼ ਸਾਫ਼ ਕਹਿੰਦਾ ਹੈ ਕਿ ਕਰਾਸ ਝੰਡੀਆਂ ਨਹੀਂ ਲੱਗ ਸਕਦੀਆਂ, ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾਂ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਖੰਭਿਆਂ ਤੇ ਹੋਰਡਿੰਗ ਨਹੀਂ ਲੱਗ ਸਕਦੇ। ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨ੍ਹਾ ਹੋਇਆ ਪਿਆ। ਇਸ ਕਰਕੇ ਮੈਨੂੰ ਆਉਣਾ ਪਿਆ। ਇਹ ਨਹੀਂ ਹੋ ਸਕਦਾ ਕੇਜਰੀਵਾਲ ਲਈ ਨਿਯਮ ਹੋਰ ਹੋਣ ਤੇ ਬੀਜੇਪੀ ਲਈ ਨਿਯਮ ਹੋਰ ਹੋਣ। ਅਸੀਂ ਅਗਰ ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਦੇ ਹਾਂ ਤੇ ਕਿਆ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ? ਇਹ ਸਾਡੇ ਨਾਲ ਗੁੰਡਾਗਰਦੀ ਕਰਨਗੇ, ਨਾਅਰੇ ਲਗਾਉਣਗੇ, ਕਾਨੂੰਨੀ ਗੱਲ ਕਰਨ ਸਕਦੇ।
ਰੋਡ ਸ਼ੋਅ ਦਾ ਵਿਰੋਧ ਵੀ ਕਰੋ ਕੇਜਰੀਵਾਲ ਦਾ।
ਇਹ ਗੱਲ ਮੇਰੀ ਗੱਲ ਸਮਝਣਾ, ਸਾਡਾ ਵਿਸ਼ਵਾਸ ਹੈ ਕਿ ਲੋਕਤੰਤਰ ਦੇ ਅੰਦਰ ਹਰ ਵਿਅਕਤੀ ਨੂੰ ਆਪਣੀ ਗੱਲਬਾਤ ਕਹਿਣ ਦਾ ਅਧਿਕਾਰ ਹੈ, ਲੇਕਿਨ ਕਿਸੇ ਨੂੰ ਵੀ ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਨਾ ਕਰ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ।
ਇਸ ਦੀ ਕੰਪਲੇਂਟ ਵੀ ਕੀਤੀ ਜਾਏਗੀ ਬੀਜੇਪੀ ਵੱਲੋਂ।
ਮੈਂ ਕੰਪਲੇਨ ਕਰ ਚੁੱਕਿਆ ਆਲਰੇਡੀ ਜੀ। ਸਵੇਰੇ ਸੱਤ ਵਜੇ ਡੀਸੀ PATHANKOT, ਡੀਸੀ ਗੁਰਦਾਸਪੁਰ ਸਭ ਨੂੰ ਕੰਪਲੇਨ ਕੱਲ ਚਲੀ ਗਈ ਹੈ। ਇਲੈਕਸ਼ਨ ਕਮਿਸ਼ਨ ਨੂੰ ਕੰਪਲੇਨ ਚਲੀ ਗਈ ਹੈ, ਅਬਜ਼ਰਵਰ ਨੂੰ ਕੰਪਲੇਨ ਚਲੀ ਗਈ ਹੈ। ਲੇਕਿਨ ਉਹਨਾਂ ਦੇ ਜਿਹੜੇ ਨਗਰ ਨਿਗਮ ਹੈ, ਉਹਨਾਂ ਦੇ ਕੰਟਰੋਲ 'ਚ ਹੀ ਨਹੀਂ ਪਤਾ। ਪ੍ਰਸ਼ਾਸਨ ਚੁਣਾਵ ਆਯੋਗ ਦੇ ਨਿਯਮਾਂ ਦਾ ਪਾਲਣ ਕਰੇ ਔਰ ਜਿਹੜੇ ਸਰਕਾਰੀ ਦੁਕਾਨਾਂ ਤੇ ਝੰਡੇ ਲੱਗੇ ਨੇ, ਸਰਕਾਰੀ ਖੰਭਿਆਂ ਤੇ ਜਿਹੜੇ ਹੋਰਡਿੰਗ ਲੱਗੇ ਨੇ, ਇਹਨਾਂ ਨੂੰ ਫੌਰੀ ਤੌਰ ਤੇ ਉਤਾਰੇ। ਦੋਹਰੇ ਮਾਪਦੰਡ ਨਹੀਂ। ਜਿੰਦੇ ਲੋਕ ਰਹਿੰਦੇ ਇੱਥੇ।
ਕੋਈ ਬੋਰਡ ਲੈ ਕੇ ਵੀ ਗਏ ਨੇ ਅਹ, ਵਾਪਸ ਜੀ?
ਮੈਨੂੰ ਪਤਾ ਲੱਗਾ ਚੋਰੀ ਕਰ ਲਿਆ ਆਮ ਆਦਮੀ ਪਾਰਟੀ ਕੇ ਫੇਰ ਗੁੱਟੇ ਦੇਖਦੇ ਉਹਨਾਂ ਨੇ।
ਉਹਨਾਂ ਨੂੰ ਕਹਿ ਦੋ ਬੰਦਿਆਂ ਦੇ ਪੁੱਤ ਬਣ ਜਾਣ ਤੇ ਬਣਾਉਂਦਾ ਵਾ।
ਇਹ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਬੀਜੇਪੀ ਵਾਲਿਆਂ ਕੋਲੋਂ ਔਰ ਇਸ ਕਰਕੇ ਇਹ ਆਪਣੇ ਚੀਪ ਹੱਥਕੰਡਿਆਂ ਤੇ ਆ ਚੁੱਕੇ।
ਅਸੀਂ ਡਰਨ ਵਾਲਿਆਂ ਚੋਂ ਨਹੀਂ ਆ, ਭਾਵੇਂ ਆਪਣੀਆਂ ਧੌਣਾਂ ਗਰਦਨਾਂ ਕਢਾ ਦਈਏ।
ਕਿਸੇ ਸ਼ਹਿਰ ਵਾਸੀ ਨੇ ਅਗਰ ਕਿਸੇ ਸ਼ਹਿਰ ਵਾਸੀ ਨੇ ਕੋਈ ਕੰਪਲੇਂਟ ਕੀਤੀ ਹੈ ਤੇ ਇਹ ਗੱਲ ਕਰ ਸਾਰਾ ਸ਼ਹਿਰ ਕਰਨ ਵਾਸਤੇ ਤਿਆਰ
ਇਹ ਪ੍ਰੋਗਰਾਮ ਖਰਾਬ ਕਰਨ ਆ ਗਏ ਆ।
ਇਹ ਚਾਰ ਅਸ਼ਵਨੀ ਸ਼ਰਮਾ ਦਾ ਬੇੜਾ।
ਹੈ।
ਇਹ ਲੋਕਤੰਤਰ ਦੀ ਹੱਤਿਆ।